ਦੁੱਖ ਸਭ ਦੇ ਕੱਟਦਾ ਜੀ ਬਾਬਾ ਦੀਪ ਸਿੰਘ ਦਾ ਚੁਪਹਿਰਾ।
ਦੁੱਖ ਸਭ ਦੇ ਕੱਟਦਾ ਜੀ ਬਾਬਾ ਦੀਪ ਸਿੰਘ ਦਾ ਚੁਪਹਿਰਾ।
ਜਿਹੜਾ ਦਰ ਤੇਰੇ ਤੇ ਆ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾ ਜਾਵੇ।
ਜਿਹੜਾ ਦਰ ਤੇਰੇ ਤੇ ਆ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾ ਜਾਵੇ।
ਝੋਲੀਆਂ ਸਭ ਦੀਆਂ ਭਰਦਾ ਜੀ ਬਾਬਾ ਦੀਪ ਸਿੰਘ ਦਾ ਚੁਪਹਿਰਾ।
ਝੋਲੀਆਂ ਸਭ ਦੀਆਂ ਭਰਦਾ ਜੀ ਬਾਬਾ ਦੀਪ ਸਿੰਘ ਦਾ ਚੁਪਹਿਰਾ।
ਦੁੱਖ ਸਭ ਦੇ ਕੱਟਦਾ ਜੀ ਬਾਬਾ ਦੀਪ ਸਿੰਘ ਦਾ ਚੁਪਹਿਰਾ।
ਦੁੱਖ ਸਭ ਦੇ ਕੱਟਦਾ ਜੀ ਬਾਬਾ ਦੀਪ ਸਿੰਘ ਦਾ ਚੁਪਹਿਰਾ।
ਜਿਹੜਾ ਦਰ ਤੇਰੇ ਤੇ ਆ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾ ਜਾਵੇ।
ਜਿਹੜਾ ਦਰ ਤੇਰੇ ਤੇ ਆ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾ ਜਾਵੇ।
ਝੋਲੀਆਂ ਸਭ ਦੀਆਂ ਭਰਦਾ ਜੀ ਬਾਬਾ ਦੀਪ ਸਿੰਘ ਦਾ ਚੁਪਹਿਰਾ।
ਝੋਲੀਆਂ ਸਭ ਦੀਆਂ ਭਰਦਾ ਜੀ ਬਾਬਾ ਦੀਪ ਸਿੰਘ ਦਾ ਚੁਪਹਿਰਾ।
ਦੁੱਖ ਸਭ ਦੇ ਕੱਟਦਾ ਜੀ ਬਾਬਾ ਦੀਪ ਸਿੰਘ ਦਾ ਚੁਪਹਿਰਾ।
ਦੁੱਖ ਸਭ ਦੇ ਕੱਟਦਾ ਜੀ ਬਾਬਾ ਦੀਪ ਸਿੰਘ ਦਾ ਚੁਪਹਿਰਾ।